ਇਹ ਤਾਂ ਕੀ ਹੋਇਆ, ਤੁਹਾਡਾ ਟਾਈਮ ਹੁਣ ਵੀ ਆ, ਹਜੇ 6 ਕਿੱਥੇ ਵੱਜ ਗਏ ਆ? ਉਹ ਵੀ ਗੰਨੇ ਦੀ ਤਾਂ ਬਹੁਤ ਸੋਹਣੀ ਤਿਆਰ ਹੋਈ ਆ। ਇਹ ਤਾਂ ਪਨੀਰੀ ਕਿੱਦਾਂ ਲਹਿ ਲਹਿ ਕਰਦੀ ਆ। ਬਹੁਤ ਵਧੀਆ ਅਸੀਂ ਕੀਤੀ ਸੀ ਤਿਆਰ ਪਨੀਰੀ। ਹੁਣ ਅਸੀਂ ਇਹਨੂੰ ਕੱਲ੍ਹ ਨੂੰ ਸਪਰੇਅ ਕਰਾਂਗੇ, ਦਵਾਈ ਲਾਵਾਂਗੇ ਇਹਨੂੰ। ਤਾਂ ਉੱਦਾਂ ਸਾਡੀ ਪਨੀਰੀ ਹੁਣ ਤਿਆਰ ਆ, ਬਹੁਤ ਵਧੀਆ ਆ। ਇਹ ਸਾਡੇ ਤਾਂ ਅਸੀਂ ਇਹ ਭਰੀਆਂ ਸੀਗੀਆਂ, ਅਸੀਂ ਤਕਰੀਬਨ 200 ਟਰੇ ਭਰੀ ਹੋਈ ਆ। ਇਹ ਵੀ ਸਾਡੇ ਤਕਰੀਬਨ ਤਿਆਰ ਹੋ ਜਾਣੇ ਆ ਛੇਤੀ ਬੂਟੇ। ਝੋਨੇ ਦੇ ਵੱਢ ਲਾਉਣੇ ਆ ਅਸੀਂ। ਹਜੇ 15 ਕੁ ਦਿਨ ਤੱਕ, 20 ਦਿਨ ਤੱਕ ਝੋਨਾ ਸਾਡਾ ਵੱਢ ਹੋਣਾ ਹੈ। ਤੇ 20 ਦਿਨਾਂ ਬਾਅਦ ਖੇਤ ਤਿਆਰ ਕਰਕੇ ਤਾਂ ਅਸੀਂ ਇਹ ਲਾਵਾਂਗੇ। ਅਜੇ ਨਹੀਂ, ਅਜੇ ਨਹੀਂ, ਜੜ੍ਹ ਥੱਲੇ ਬਣ ਕੇ ਤੁਰ ਪਈ ਹੈ ਇਹਦੀ।
ਸਤਿ ਸ੍ਰੀ ਅਕਾਲ। ਅੱਜ ਆਪਾਂ ਕਮਲਜੀਤ ਭਾਜੀ ਉਹਨਾਂ ਦੇ ਫੇਰ ਖੇਤਾਂ 'ਚ ਪਹੁੰਚੇ ਆ, ਜਿਹੜੇ ਕਿ ਤੁਸੀਂ ਦੇਖਦੇ ਆ ਅਲੱਗ-ਅਲੱਗ ਤਰ੍ਹਾਂ ਦੇ ਪ੍ਰੈਕਟੀਕਲ ਵੀ ਕਰਦੇ ਰਹਿੰਦੇ ਆ ਤੇ ਕਿਸਾਨਾਂ ਨੂੰ ਜਾਗਰੂਕ ਵੀ ਕਰਦੇ ਰਹਿੰਦੇ ਆ। ਅੱਜ ਆਪਾਂ ਉਹੀ ਖੇਤ 'ਚ ਖੜੇ ਆ ਜਿੱਥੇ ਇਹਨਾਂ ਨੇ ਕਰੇਲੇ ਤੇ ਮਿਰਚਾਂ ਲਾਈਆਂ ਹੋਈਆਂ ਸੀ। ਔਰ ਤੁਸੀਂ ਦੇਖਦੇ ਆ ਸੇਮ ਜਾਲ ਉੱਦਾਂ ਹੀ ਵੱਜਿਆ ਪਿਆ ਆ। ਇਹਨਾਂ ਦੀ ਇੱਕ ਨਵੀਂ ਟੈਕਨੀਕ ਆ, 8 ਫੁੱਟ ਤੇ ਇਹ ਜਿਹੜਾ ਆ ਬਾਂਸ ਟੂ ਬਾਂਸ ਹੈਗਾ ਆ। ਬਾਕੀ ਇਹਦੀ ਲੰਬਾਈ ਜਿਹੜੀ ਹੈ 1 ਏਕੜ ਦੇ ਕਰੀਬ ਇਹ ਮੈਨੂੰ ਲੱਗਦਾ ਖੇਤ ਹੈਗਾ ਆ। ਤਕਰੀਬਨ ਕਿੰਨਾ ਕਹੂੰਗਾ ਭਾਜੀ ਇਹ ਖੇਤ?
2 ਏਕੜ
2 ਏਕੜ ਦਾ ਇਹ ਖੇਤ ਹੈਗਾ ਆ। ਤੇ ਇਹਨਾਂ ਨੇ ਤਾਂ ਕਰੇਲੇ ਦੀ ਵੀ ਸਬਜ਼ੀ ਇੱਥੋਂ ਲੈ ਲਈ ਆ, ਮਿਰਚਾਂ ਦੀ ਵੀ ਲੈ ਲਈ ਆ। ਹੁਣ ਫਰਦਰ ਮੈਂ ਦੇਖਿਆ ਇੱਕ ਤਾਂ ਮਟਰ ਲਾ ਰਹੇ ਆ, ਇੱਕ ਖੀਰੇ ਲਾਏ ਆ, ਤੇ ਹੋਰ ਭਾਜੀ ਕੀ ਕੀ ਲਾ ਰਹੇ ਆ? ਥੋੜ੍ਹੀ ਜਿਹੀ ਜਾਣਕਾਰੀ ਦਿਓ, ਕੀ ਕਰਨ ਜਾ ਰਹੇ ਆ, ਇਹ ਕੀ ਫਾਇਦਾ ਹੈਗਾ ਜਿਹੜਾ ਤੁਸੀਂ ਵੱਜਿਆ ਹੀ ਛੱਡਤਾ ਇਹਦਾ, ਤੇ ਕਿੱਦਾਂ ਕਿੱਦਾਂ ਬਹਾਈ ਕਿੱਦਾਂ ਕਰਤੀ ਵਿੱਚ ਵਿੱਚ ਤੁਸੀਂ ਦੁਬਾਰਾ?
ਇਹਦਾ ਵੱਜਿਆ ਤਾਂ ਛੱਡ ਦਿੱਤਾ ਕਿ ਅਸੀਂ ਇਹਦੇ ਵਿੱਚ 6 ਫੁੱਟ ਦਾ ਰੋਟਾਵੇਟਰ ਚਲਾਇਆ,
6 ਫੁੱਟ ਦਾ 8 ਫੁੱਟ ਦੇ ਵਿੱਚ ਚੱਲ ਗਿਆ ਆਰਾਮ ਨਾਲ।
8 ਫੁੱਟ ਦੇ ਵਿੱਚ 6 ਫੁੱਟ ਦਾ ਰੋਟਾਵੇਟਰ ਚੱਲ ਗਿਆ।
ਅੱਛਾ ਅੱਛਾ,
ਉਹ ਤੋਂ ਬਾਅਦ ਹੁਣ ਅਸੀਂ ਇਹਨੂੰ ਤਿਆਰ ਕਰਕੇ ਤਾਂ ਖੀਰਾ ਲਾ ਰਹੇ ਹਾਂ ਇੱਕ ਸਾਈਡ ਤਾਂ ਬਾਕੀ ਮਟਰ ਲਾ ਰਹੇ ਵਿੱਚ ਇਹਦੇ।
ਲਾਇਆ ਲਾਉਂਦੇ ਕਿੱਦਾਂ ਆ ਖੀਰਾ, ਇਹ ਤਾਂ ਦੱਸੋ। ਅੱਜ ਦਾ ਆਪਣਾ ਕਿੰਨੇ ਫੁੱਟ ਦਾ ਬੈੱਡ ਹੈਗਾ ਇਹ?
ਜਿੱਦਾਂ ਇਹ ਬੈੱਡ ਹੈਗਾ 2.5 ਫੁੱਟ ਦਾ।
ਇਹ 2.5 ਫੁੱਟ ਤੋਂ ਜ਼ਿਆਦਾ ਲੱਗਦਾ ਮੈਨੂੰ ਤਾਂ।
ਨਹੀਂ, 2.5 ਫੁੱਟ ਹੀ ਆ।
2.5 ਫੁੱਟ ਬੈੱਡ ਹੈਗਾ। ਤੇ ਲਾਈਨ ਕਿੱਥੋਂ ਕਿੱਥੇ ਲਾ ਰਹੇ ਆ ਸਿਰੇ ਦੇ?
ਅਸੀਂ ਸਾਈਡ ਦੋ ਲਾਈਨਾਂ ਲਾ ਰਹੇ ਹਾਂ, ਇੱਧਰ 4 ਇੰਚ ਇੱਧਰੋਂ ਛੱਡ ਕੇ, 4 ਇੰਚ ਇੱਧਰੋਂ ਛੱਡ ਕੇ, 2 ਇੰਚ, 2 ਫੁੱਟ ਦਾ ਵਿੱਚ ਗੈਪ ਹੋ ਗਿਆ।
ਓਕੇ, ਮਤਲਬ 2 ਫੁੱਟ ਦਾ ਗੈਪ ਹੋ ਗਿਆ ਵਿੱਚ। ਤੇ ਜਿਹੜੀਆਂ ਤੁਸੀਂ ਆ ਲਾਈਆਂ ਤਾਰਾਂ, ਇੱਥੇ ਬੇਲਾਂ ਵਗੈਰਾ ਚੜ੍ਹਨਗੀਆਂ ਖੀਰੇ ਦੀਆਂ?
ਇੱਥੇ ਖੀਰੇ ਦੀਆਂ ਵੇਲਾਂ।
ਤੇ ਜਿਹੜੇ ਇਸ ਤੋਂ ਇਲਾਵਾ ਜਿਹੜੇ ਮਟਰ ਲਾਏ ਆ, ਉਹ ਮਟਰ ਵੀ ਇਹੀ ਸੇਮ ਪ੍ਰੋਸੈਸ ਦੇ ਅੰਦਰ ਆ?
ਨਹੀਂ, ਮਟਰ ਤੇ ਉੱਤੇ ਥੋੜ੍ਹੀ ਚੜ੍ਹਨੇ, ਉਹ ਥੱਲੇ ਰਹਿ ਜਾਣੇ।
ਨਹੀਂ ਨਹੀਂ ਨਹੀਂ, ਮਟਰ ਵੀ ਲਾਉਂਦੇ ਆ ਜਿਹੜਾ 4-4 ਇੰਚੀ ਛੱਡ ਕੇ ਲਾਉਂਦੇ ਆਲੇ ਦੁਆਲੇ,
ਹਾਂ ਹਾਂ, ਮਟਰ ਵੀ ਲਾ ਰਹੇ।
4-4 ਇੰਚ ਇਹ ਚੀਜ਼, ਉਹ ਤਾਂ ਥੱਲੇ ਰਹਿ ਜਾਣੇ ਆ।
4 ਇੰਚ ਇਹ ਜੀ ਉਹ ਥੱਲੇ ਰਹਿ।
ਤੇ ਕਿੰਨੇ ਖੇਤ 'ਚ ਤੁਸੀਂ ਮਟਰ ਲਾਇਆ, ਕਿੰਨੇ 'ਚ ਖੀਰੇ ਲਾਏ ਆ, ਹੋਰ ਕੀ ਕੀ ਲਾਇਆ ਇੱਥੇ?
ਇਹਦੇ ਬਸ ਦੋ ਹੀ ਚੀਜ਼ਾਂ ਲੱਗੀਆਂ।
ਤੇ 2 ਏਕੜ ਦੇ ਵਿੱਚ ਮਤਲਬ ਮਟਰ ਲਾ ਰਹੇ ਆ ਤੇ ਨਾਲ ਖੀਰੇ ਲਾ ਰਹੇ।
ਹਾਂ,
ਕਿੰਨੇ ਖੀਰੇ ਲਾਉਂਗੇ ਕਿੰਨੇ ਏਕੜ 'ਚ?
ਅਸੀਂ ਸਾਰਾ ਪੂਰਾ 2 ਏਕੜ 'ਚ ਖੀਰਾ ਲੱਗਣਾ, 2 ਏਕੜ 'ਚ ਮਟਰ ਲੱਗਣਾ।
ਅੱਛਾ, ਇਹਦੇ ਵਿੱਚ ਦੋ ਚੀਜ਼ਾਂ ਲੱਗਣੀਆਂ ਇੱਕ ਦੇ ਵਿੱਚ ਬੈੱਡ ਦੇ।
ਇੱਕ ਦੇ ਵਿੱਚ ਦੋ ਲੱਗਣੀਆਂ।
ਤੇ ਨਾਲੇ ਕਹਿੰਦੇ ਇਹ ਜਿੱਦਾਂ ਇੱਥੇ ਲਾਤਾ ਖੀਰਾ, ਇੱਥੇ ਖੀਰਾ ਲਾਤਾ, ਮਟਰ ਲਾਏ ਆ ਇੱਥੇ, ਤੇ ਖੀਰਾ ਕਿੱਥੇ ਲਾ ਰਹੇ ਹੋ ਫਿਰ ਤੁਸੀਂ?
ਮਟਰ ਮਟਰ ਮਟਰ। ਉਹ ਪਰਲੀ ਵੱਟ 'ਤੇ।
ਓਕੇ, ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ 8 ਫੁੱਟ ਦੇ ਅੰਦਰ ਫਿਰ ਦੁਬਾਰਾ ਉਹੀ ਸੇਮ ਪ੍ਰੋਸੈਸ, ਜਿੱਦਾਂ ਪਹਿਲਾਂ ਕਰੇਲਾ ਤੇ ਮਿਰਚ, ਹੁਣ ਕਹਿ ਲਓ ਖੀਰਾ ਤੇ ਮਟਰ।
ਖੀਰਾ ਟਮਾਟਰ।
ਇਹ ਟੈਕਨੀਕ ਤਾਂ ਇਹਨਾਂ ਦੀ ਵਧੀਆ ਹੈਗੀ ਆ। ਮੈਂ ਕਹਿੰਦਾ ਕਿ ਜਿਹੜੇ ਸਾਡੇ ਫਾਰਮਰ ਆ ਉਹ ਪੁੱਛਦੇ ਰਹਿੰਦੇ ਆਪਾਂ ਕਿੱਥੇ ਖੜ੍ਹੇ ਆ। ਅੱਜ ਮੈਂ ਇਹਦੇ ਵੀਡੀਓ ਦੇ ਵਿੱਚ ਇਹ ਦੱਸ ਦਿੰਦਾ, ਆਪਾਂ ਇੱਕ ਪੰਜਾਬ ਦਾ ਇੱਕ ਡਿਸਟ੍ਰਿਕਟ ਹੈਗਾ ਹੁਸ਼ਿਆਰਪੁਰ, ਹੁਸ਼ਿਆਰਪੁਰ ਡਿਸਟ੍ਰਿਕਟ ਦੇ ਪਿੰਡ ਹੈਗਾ ਹੁਸੈਨਪੁਰ ਤੋਂ ਲਾਂਬੜਾ ਰੋਡ ਦੇ ਉੱਤੇ ਬੈਰੋ ਕਾਂਗੜੀ 'ਚ ਜ਼ਮੀਨ ਅਸਲ ਵਿੱਚ ਜਿਹੜੀ ਜ਼ਮੀਨ ਹੁਸੈਨਪੁਰ ਗੁਰੂ ਜਿਹੜਾ ਆ, ਇਹ ਪਿੰਡ ਦਾ ਨਾਂ ਆ।
ਹੁਸੈਨਪੁਰ ਗੁਰੂ।
ਜਿਹੜੀ ਜ਼ਮੀਨ ਬੈਰੋ ਕਾਂਗੜੀ 'ਚ ਆ, ਇਹ ਬੈਰੋ ਕਾਂਗੜੀ 'ਚ ਹੈਗੀ।
ਜ਼ਮੀਨ ਬੈਰੋਗਾਂਗ।
ਜੇ ਕਿਤੇ ਆਉਣਾ ਵੀ ਹੋਵੇ ਤਾਂ ਹੁਸੈਨਪੁਰ ਗੁਰੂ ਤੋਂ ਲੈ ਕੇ ਜਿਹੜਾ ਰੋਡ ਨਿਕਲਦਾ ਆ ਲਾਂਬੜੇ ਨੂੰ, ਉਸ ਰੋਡ ਦੇ ਉੱਤੇ ਪੈਰੋ ਕਾਂਗੜੀ 'ਚ ਪੈਂਦੀ ਜ਼ਮੀਨ, ਰੋਡ ਦੇ ਉੱਪਰ ਹੀ ਹੈਗਾ ਆ ਇਹਨਾਂ ਦਾ ਫਾਰਮ। ਸਾਰਾ ਕੁਛ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਕਮਾਦ ਵੀ ਦੇਖਣ ਨੂੰ ਮਿਲ ਜੂਗਾ, ਝੋਨਾ, ਇਹ ਜਿਹੜੀ ਨਵੀਂ ਨਵੀਂ ਟੈਕਨੀਕ ਨਾਲ ਸਬਜ਼ੀਆਂ ਲਾਉਂਦੇ ਆ। ਤੇ ਕੋਈ ਹੋਰ ਜਾਣਕਾਰੀ ਸਾਂਝੀ ਕਰੋ ਕਿ ਇਹਦਾ ਕੀ ਫਾਇਦਾ ਹੋਣ ਵਾਲੇ ਸਮੇਂ 'ਚ। ਤੁਸੀਂ ਕੀ ਸੋਚਿਆ ਇਸ ਵਾਰ? ਆਲੂ ਬਾਰੇ ਘੱਟ ਤੁਸੀਂ ਸੋਚ ਰਹੇ ਹੋ, ਉਹਦਾ ਕਾਰਨ?
ਆਲੂ ਬਾਰੇ ਤਾਂ ਸੋਚਿਆ ਸੀ ਘੱਟ ਕੇ ਵੀ ਸਾਡੇ ਕੋਲ ਦੇਖੋ ਜਿਹੜਾ ਅਸੀਂ ਆਹ ਬਣਾਇਆ ਹੋਇਆ ਜਾਲ ਵਗੈਰਾ ਹੁਣ ਮੰਨਿਆ, ਇਹਦੇ 'ਚ ਮਿਹਨਤ ਬੜੀ ਆਉਂਦੀ ਆ ਲਗਾਉਣ 'ਤੇ।
ਹਾਂਜੀ, ਕਿੰਨਾ ਕੁ ਆ ਗਿਆ ਖਰਚਾ 2 ਏਕੜ 'ਚ ਤੁਸੀਂ ਇਹ ਜਦੋਂ ਲਾਇਆ?
ਸਾਨੂੰ ਇਹਦੇ 'ਤੇ ਤਕਰੀਬਨ ਲੱਖ ਰੁਪਈਆ ਲੱਗਾ ਆ।
ਵਿੱਚੇ ਬਾਂਸ, ਵਿੱਚੇ ਤਾਰਾਂ ਤੂਰਾਂ ਲਾ ਕੇ, ਵਿੱਚ ਲੇਬਰ ਪਾ ਕੇ, ਤੇ ਮਤਲਬ ਲੱਖ ਰੁਪਇਆ ਬਚ ਗਿਆ ਤੁਹਾਡਾ ਕਹਿ ਲਓ ਕਿ ਦੂਜੀ ਫਸਲ ਵਾਸਤੇ ਫਿਰ।
ਤਾਰਾਂ ਤੋਂ ਲੇਬਰ ਪਾ ਕੇ ਵਿੱਚ। ਹਾਂ, ਦੂਜੀ ਫਸਲ ਵਾਸਤੇ ਸਾਡਾ ਜਿਹੜਾ ਲੱਖ ਰੁਪਈਆ ਲੱਗਾ।
ਇਹ ਤੋਂ ਬਾਅਦ ਫਰਦਰ ਫੇਰ ਮੈਨੂੰ ਲੱਗਦਾ ਇੱਦਾਂ ਹੀ ਕੰਟੀਨਿਊ ਰੱਖੋਗੇ।
ਹਾਂ,
ਚਲੋ ਇਹ ਵੀ ਵਧੀਆ ਹੈਗਾ ਆ। ਤੇ ਹੋਰ ਕੋਈ ਨਵੀਂ ਟੈਕਨੀਕ ਇਹ ਤੋਂ ਇਲਾਵਾ ਹੋਰ ਕੀ ਕਰਨ ਜਾ ਰਹੇ?
ਬਸ ਹੋਰ ਨਵੀਂ ਤਕਨੀਕ ਠੀਕ ਆ, ਵਧੀਆ।
ਬਸ ਮਤਲਬ ਕਿ ਆਪਾਂ ਇਹ ਕਹਿ ਸਕਦੇ ਕਿ ਜੇ ਆਲੂ ਇਹਨਾਂ ਦੀ ਜਿਹੜੀ ਸੋਚਣੀ ਹੈ ਕਿ ਆਲੂ ਨਾਲੋਂ ਜ਼ਿਆਦਾ ਫਾਇਦਾ ਇਸ ਵੇਲੇ ਮਟਰ ਤੇ ਖੀਰੇ ਵਿੱਚ ਹੋ ਸਕਦਾ ਆ।
ਨਹੀਂ, ਆਲੂ ਵਿੱਚ ਵੀ ਫਾਇਦਾ ਆ। ਮਸਲਾ ਇਹ ਵੀ ਸਾਡੇ ਕੋਲ ਲੱਗਣਾ ਨਹੀਂ ਆਲੂ ਹੁਣ ਇਹਦੇ ਵਿੱਚ, ਆਲੂ ਅਸੀਂ ਲਾ ਨਹੀਂ ਰਹੇ।
ਓਕੇ ਓਕੇ ਓਕੇ, ਚਲੋ ਠੀਕ ਆ।
ਹਾਂ।
ਬਸ ਤੁਸੀਂ ਇਹ ਦੇਖ ਸਕਦੇ ਆ ਤੇ ਭਾਜੀ ਹੁਣੀ ਵੀ ਬੜੇ ਬਿਜ਼ੀ।